ਪੰਦਰਾਂ ਸਕਿੰਟਾਂ 'ਚ ਅੱਸੀਆਂ ਤੇ ਚੜ ਗਈ ਦੋਸਤੋ, ਪੰਦਰਾਂ ਸਕਿੰਟਾਂ ਦੇ ਵਿੱਚ ਅੱਸੀਆਂ ਦੇ। ਹੁਣ ਇਹ ਸੱਚ ਗਾਣੇ ਚਲਾਓ ਯਾਰ, ਗਾਣੇ ਚਲਾ, ਮੈਂ ਨੱਚਣਾ ਬਾਈ ਯਾਰ, ਗਾਣਾ ਚਲਾ ਦੇ। ਲਓ ਵੀ ਦੋਸਤੋ, ਆਪਣੇ ਸੱਜਣ ਮਿੱਤਰ ਸਾਹਿਬ ਸਿੰਘ ਨੇ ਲਿਆਂਦੀ ਸੀ OLA ਸਕੂਟਰੀ ਤੇ ਅੱਜ ਇਹਨੂੰ ਘੱਟੋ ਘੱਟ ਵੀ ਵੀਹ ਦਿਨ ਹੋ ਗਏ ਚਲਾਉਂਦੇ ਨੂੰ। ਕਿਉਂ ਸਾਹਿਬ, ਇੰਨੇ ਦਿਨ ਹੋ ਗਏ ਆ?
ਹਾਂਜੀ।
ਤੇ ਵੀਹ ਦਿਨਾਂ ਬਾਅਦ ਇਸ ਦਾ ਆਪਾਂ ਐਕਸਪੀਰੀਅੰਸ ਜਾਣਦੇ ਹਾਂ ਵੀ ਆਖਰਕਾਰ ਇਹ ਬੰਦੇ ਨੂੰ ਲੈਣੀ ਚਾਹੀਦੀ ਹੈ ਜਾਂ ਨਹੀਂ, ਕਿਉਂਕਿ ਜਿਵੇਂ ਕਿ ਇਹਦਾ ਜਿਵੇਂ ਕਿ ਇਹਦਾ ਪ੍ਰਾਈਸ ਹੈ ਇੱਕ ਲੱਖ ਚੌਦਾਂ ਹਜ਼ਾਰ, ਉਸ ਹਿਸਾਬ ਦੇ ਨਾਲ ਜਿਵੇਂ ਕਿ ਕਈਆਂ ਦਾ ਹੀ ਵਿਚਾਰ ਇਹ ਹੁੰਦੇ ਯਾਰ ਇਹਦੂ ਚੰਗਾ ਤੂੰ ਮਰੂਤੀ ਲੈ ਲੈਂਦਾ ਤੀਹ ਪੈਂਤੀ ਹਜ਼ਾਰ ਦੀ ਕੰਮ ਤਾਂ ਆਉਂਦੀ। ਕੋਈ ਕਹਿੰਦਾ ਯਾਰ ਇਹਦੂ ਚੰਗਾ ਤਾਂ ਅਲਟੋ ਗੱਡੀ ਆ ਜਾਣੀ ਸੀ ਇੱਕ ਲੱਖ ਸਵਾ ਲੱਖ ਚ ਵਧੀਆ, ਪੰਜਾਬ 'ਚ ਜਿਵੇਂ ਮਰਜ਼ੀ ਢੋਈ ਜਾਂਦਾ। ਪਰ ਫਿਰ ਵੀ ਆਪਾਂ ਬਾਈ ਤੋਂ ਜਾਣਦੇ ਵੀ ਇਹਨੇ ਵੀਹ ਦਿਨ ਇਹ ਸਕੂਟਰੀ ਚਲਾਈ ਆ, ਵੀ ਵੀਹ ਦਿਨਾਂ 'ਚ ਇਹਨੂੰ ਕਿੰਨਾ ਕੁ ਫਾਇਦਾ ਹੋਇਆ, ਕਿੱਦਾਂ ਕਿਵੇਂ ਕੀ ਹਿਸਾਬ ਕਿਤਾਬ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੀ। ਤੇ ਦੋਸਤੋ ਸਭ ਤੋਂ ਪਹਿਲਾਂ ਇਹਦੇ ਫੀਚਰ ਵਗੈਰਾ ਦੱਸਾਂਗੇ। ਇੱਕ ਇਹਦੀ ਸਪੀਡ ਦੋਸਤੋ ਇੰਨੀ ਕੀ ਜ਼ਿਆਦਾ ਵੀ ਜਿੱਡਾ ਮਰਜ਼ੀ ਮੋਟਰਸਾਈਕਲ ਆ ਜੇ ਭਲਾਂ ਦੀ, ਅਸੀਂ ਉਹਦੇ ਨਾਲ ਚੈਲੰਜ ਕਰਨ ਨੂੰ ਤਿਆਰ ਆ ਵੀ ਸਾਡੇ ਨਾਲ ਭਲਾਂ ਦੀ ਵੀਹ ਕਿਲੋਮੀਟਰ ਤੱਕ ਸਪੀਡ ਲਾ ਲੇ ਤੇ ਅਸੀਂ ਇਹ ਸਕੂਟਰੀ ਡਾਹ ਨਹੀਂ ਦਿੰਦੀ। ਇਹ ਅਸੀਂ ਪੂਰਾ ਚੈਲੰਜ ਇਹਦਾ, ਅਸੀਂ ਇਹ ਦੇਖਿਆ, ਅਨੁਭਵ ਕੀਤਾ ਆ ਵੀ ਇਹ ਯਕਦਮ ਹੀ ਚੜ ਜਾਂਦੀ ਆ ਤੇ ਬ੍ਰੇਕਾਂ ਤੇ ਇਹਦਾ ਕੰਟਰੋਲ ਆ, ਜਦੋਂ ਰੇਸ ਛੱਡਤੀ ਉਦੋਂ ਹੀ ਇਹਨੇ ਯਾਨੀ ਕਿ ਬ੍ਰੇਕ ਲਾ ਦੇਣੀ ਆ। ਤੇ ਬਾਕੀ ਇਹਦੇ ਫੀਚਰਾਂ ਬਾਰੇ ਗੱਲ ਕਰਦੇ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ,
ਤੇ ਕਿਵੇਂ ਲੱਗਿਆ ਵੀਹ ਦਿਨ ਤੁਸੀਂ ਚਲਾਈ ਇਹ?
ਬਹੁਤ ਵਧੀਆ ਜੀ,
ਤੇ ਤੁਹਾਡੇ ਹਿਸਾਬ ਨਾਲ ਜੇਕਰ ਕਿਸ਼ਤਾਂ ਤੇ ਬੰਦਾ ਲਵੇ ਤਾਂ ਇਹ ਫਾਇਦੇਮੰਦ ਰਹੂਗੀ?
ਫਾਇਦੇਮੰਦ।
ਤੇ ਤੁਸੀਂ ਮੋਟਰਸਾਈਕਲ ਚਲਾਉਂਦੇ ਸੀਗੇ, ਕਿੰਨਾ ਤੇਲ ਮਚਾ ਦਿੰਦੇ ਸੀ ਉੱਤੇ?
ਸਾਡਾ ਰੋਜ਼ ਦਾ ਦੋ ਸੌ ਦਾ ਤੇਲ ਸੀ ਵੀ।
ਦੋ ਸੌ ਦਾ ਤੇਲ।
ਸਾਡੇ ਪੰਜ ਪੰਜ ਕਿਲੋਮੀਟਰ ਤੇ ਚਾਰ ਰਾਵਾਂ ਤੇ ਖੇਤ ਆ, ਸਾਨੂੰ ਦੋ ਦੋ ਗੇੜੇ ਸਾਡੇ ਰੋਜ਼ ਦੇ ਲੱਗਦੇ ਤੇ ਇੱਕ ਅੱਧਾ ਸ਼ਹਿਰ ਦਾ ਗੇੜਾ ਲੱਗ ਜਾਂਦਾ।
ਖੇਤ, ਹਾਂ ਪੈਲੀ ਆ ਲੱਗਦੇ ਹੀ ਲੱਗਦੇ ਹਨਾ ਮੋਟਰ 'ਚ, ਇੱਕ ਅੱਧਾ ਸ਼ਹਿਰ ਦਾ ਲੱਗ ਜਾਂਦਾ ਵੀ, ਯਾਨੀ ਕਿ ਦੋ ਸੌ ਦਾ ਤੇਲ ਮੋਟਰਸਾਈਕਲ ਖਾ ਜਾਂਦਾ ਸੀ।
ਦੋ ਦੋ ਸੌ ਦਾ ਤੇਲ ਸੀ, ਦੋ ਸੌ ਦਾ ਤੇਲ ਖਾਂਦਾ ਸੀ।
ਜੇਕਰ ਆਪਾਂ ਤੁਸੀਂ ਮੰਨ ਕੇ ਚੱਲੋ ਵੀ ਸੌ ਰੁਪਈਏ ਹੀ ਮੰਨੋ ਹਨਾ, ਤਾਂ ਤਿੰਨ ਹਜ਼ਾਰ ਰੁਪਈਆ ਤਾਂ ਤੇਲ ਦਾ ਖਰਚਾ ਹੀ।
ਹਾਂ,
ਤੇ ਜੇਕਰ ਬੰਦਾ ਕਿਸ਼ਤਾਂ ਤੇ ਲਵੇ ਤਾਂ ਇਹਦੀ ਕਿਸ਼ਤ ਕਿੰਨੇ ਦੀ ਬੰਨੀ ਜਾ ਸਕਦੀ ਜੇਕਰ ਬੰਦਾ ਮੇਰੇ ਵਰਗਾ ਲਵੇ ਤਾਂ?
ਤਿੰਨ ਹਜ਼ਾਰ ਰੁਪਏ ਕਿਸ਼ਤ ਭੱਜੀ
ਤਿੰਨ ਹਜ਼ਾਰ ਕਿਸ਼ਤ, ਯਾਨੀ ਕਿ ਫ੍ਰੀ ਵਾਂਗੂ ਇਹ ਆ ਇੱਕ ਹਿਸਾਬ ਦੀ ਆਪਣੇ ਕੋਲੇ।
ਫ੍ਰੀ ਆ ਵੀ। ਆਪਦਾ ਜਿਹੜਾ ਪੈਟਰੋਲ ਚ ਆਪਾਂ ਸੌ ਰੁਪਇਆ ਪਾਉਣੇ ਆ, ਉਹ ਆਪਦਾ ਸੌ ਰੁਪਇਆ ਇੱਕ ਪਾਸੇ ਰੱਖੀ ਜਾਵੇ ਤੇ ਇਹਦਾ ਫਾਇਦਾ ਹੀ ਫਾਇਦਾ।
ਹਾਂ ਅੱਛਾ, ਫਾਇਦਾ ਹੀ ਫਾਇਦਾ। ਤੇ ਵਿਖਾਓ ਇਹ ਕਿਵੇਂ ਸਟਾਰਟ ਕਰਦੇ, ਕਿਵੇਂ ਆ, ਮਜ਼ਬੂਤੀ ਕਿਵੇਂ ਲੱਗਦੀ ਤੁਹਾਨੂੰ? ਕਿ ਕਿ ਵੀ ਲੱਗਦਾ ਵੀ ਪੂਰਾ ਨਿਭੂਗੀ ਇਹ ਤੁਹਾਡੇ ਨਾਲ?
ਇਹ ਪੂਰੇ ਅੱਠ ਸਾਲ ਦੀ ਗਾਰੰਟੀ ਲੀਥੀਅਮ ਦੀ ਬੈਟਰੀ ਆ।
ਅੱਠ ਸਾਲ ਦੀ ਗਾਰੰਟੀ ਲੀਥੀਅਮ ਦੀ ਬੈਟਰੀ,
ਇਹਨੇ ਆਪਦੇ ਪੈਸੇ ਦੋ ਸਾਲਾਂ 'ਚ ਪੂਰੇ ਕਰ ਦੇਣੇ ਬਾਈ ਜੀ।
ਇਹ ਪੈਸੇ ਆਪਦੇ ਦੋ ਸਾਲਾਂ 'ਚ ਪੂਰੇ ਕਰ ਦੂ। ਤੇ ਬਾਈ ਯਾਰ ਨੰਬਰ ਨੂੰਬਰ ਪੱਕਾ ਦਿੱਤਾ ਨਾਲ ਉਹਨਾਂ ਨੇ ਯਾਰ?
ਇਹ ਬਾਈ ਤਾਮਿਲਨਾਡੂ 'ਚ ਨੰਬਰ ਲੱਗ ਕੇ ਆਇਆ ਉੱਥੋਂ, ਵੀਹ ਵੀਹ ਦਿਨ ਪਹਿਲਾਂ ਬੁੱਕ ਕਰਾਈ ਸੀ।
ਵੀਹ ਦਿਨ ਪਹਿਲਾਂ ਬੁੱਕ ਕਰਾਈ ਸੀ ਤੇ ਨੰਬਰ ਲਾ ਕੇ ਆਇਆ ਤਾਮਿਲਨਾਡੂ 'ਚ, ਹੈਂ
ਐ ਨਹੀਂ ਨਿਕਲੀ ਉਥੋਂ, ਨੰਬਰ ਲੱਗ ਕੇ ਫੇਰ ਉਥੋਂ।
ਯਾਨੀ ਕਿ ਇੱਕ ਲੱਖ ਅਠਾਰਾਂ ਹਜ਼ਾਰ 'ਚ ਨੰਬਰ ਲਾ ਕੇ ਦਿੰਦੇ, ਚੌਦਾਂ ਹਜ਼ਾਰ 'ਚ ਨੰਬਰ ਲਾ ਕੇ ਸਾਰਾ ਕੁਝ।
ਹਾਂ, ਨੰਬਰ ਲਾ ਕੇ।
ਤੇ ਮਜ਼ਬੂਤੀ ਖੁਣੋਂ ਇਹ ਕਿਵੇਂ ਲੱਗਦੀ ਹੈ ਖੱਡਿਆਂ ਖੁੱਡਿਆਂ 'ਚ ਐਵੇਂ ਖੜਕਦੀ ਖੁੜਕਦੀ ਤਾਂ ਨਹੀਂ?
ਵਧੀਆ ਜਮਾਂ ਨੀ ਖੜਕਦੀ, ਸ਼ੌਕਰ ਬਹੁਤ ਵਧੀਆ।
ਤੇ ਵਜਨ ਵੁਜਨ ਮੈਂ ਸੁਣਿਆ ਸੀ ਇੱਕ, ਇੱਕ ਦਿਨ ਤੁਸੀਂ ਚਾਰ ਗੱਟੇ ਯੂਰੀਆ ਦੇ ਲੱਦ ਕੇ ਲੈ ਕੇ ਗਏ, ਸੱਚੀ ਗੱਲ ਆ?
ਹਾਂ, ਲੈ ਗਏ।
ਚਾਰ ਗੱਟੇ ਕਿਵੇਂ, ਦੋ ਇੱਥੇ ਲੱਦੇ ਸੀ?
ਦੋ ਇੱਥੇ ਰੱਖ ਲਏ, ਦੋ ਮਗਰ ਰੱਖ।
ਤੁਹਾਡਾ ਭਲਾ ਐ ਗਈ ਰੇਤਾ ਰੂਤਾ ਚ ਸ਼ੂਕ ਦੀ ਹੈਂ।
ਇਹ ਡੋਲਦੀ ਨਹੀਂ ਰੇਤਾ 'ਚ।
ਤੇ ਚਲਾ ਕੇ ਵਿਖਾਓ ਪਹਿਲਾਂ ਇਹਦਾ ਕਿਵੇਂ ਸਿਸਟਮ ਆ, ਕਿੱਥੋਂ ਔਨ ਹੁੰਦੀ ਹੈ। ਲਓ ਵੀ ਦੋਸਤੋ,
ਇੱਥੇ ਨੇ ਆਉਣਾ ਹੋਏ ਨਾ,
ਠੀਕ ਹੈ,
ਇਹ ਹੁਣ ਅਸੀਂ ਪਾਸਵਰਡ ਦੱਸ ਨਹੀਂ ਸਕਦੇ ਇੱਥੇ, ਜਿਹੜਾ ਪਾਸਵਰਡ ਉਹ ਆਪਦਾ ਭਰ ਸਕਦੇ ਆ।
ਖੜ ਜਾ, ਇਹ ਆ ਰਿਹਾ ਜੀ, ਇੱਥੇ ਪਾਸਵਰਡ ਲੱਗਦਾ। ਠੀਕ ਆ ਬਾਈ, ਪਾਸਵਰਡ ਭਰ ਲਓ, ਆਪਾਂ ਪਾਸਵਰਡ ਨਹੀਂ ਵਿਖਾਉਣਾ। ਪਾਸਵਰਡ ਭਰੂਗਾ ਵੀਰ ਆਪਦਾ ਜੋ ਵੀ ਪਾਸਵਰਡ ਆ। ਇੱਕ ਗੱਲ ਹੈ, ਇਹਦੇ ਬਿਨਾ ਮੋਬਾਈਲ ਤੇ ਵੀ ਡੈਜ ਆ।
ਇਹ ਮੋਬਾਈਲ ਤੇ ਵੀ ਅਟੈਚ ਆ, ਜੀ ਪੀ ਐਸ ਵੀ ਇਹਦੇ ਵਿੱਚ ਲੱਗਾ। ਜੇ ਤੁਹਾਡੀ ਕੋਈ ਸਕੂਟਰੀ ਲੈ ਕੇ ਚੋਰੀ, ਇਹ ਨਹੀਂ ਵੀ ਚੋਰੀ ਹੋ ਜਾਊਗੀ।
ਅੱਛਾ
ਇਹਦੇ ਵਿੱਚ ਆਪਾਂ ਨੂੰ ਲੋਕੇਸ਼ਨ ਪਤਾ ਲੱਗ ਜਾਣੀ ਆ, ਵਿਖਾ ਦਿਓ ਵੀ OLA ਦਾ ਇਹਨਾਂ ਨੇ ਐਪ ਵਿੱਚ ਸਾਡਾ ਫਿੱਟ ਆ।
ਅੱਛਾ ਅੱਛਾ ਦੇਤੀ।
ਹਾਂ
ਮੈਂ ਜਿੱਥੇ ਜਿੱਥੇ ਗਿਆ ਚਲਾ ਤੇ ਤੁਹਾਨੂੰ ਪਤਾ ਲੱਗੀ ਜਾਊਗਾ ਵੀ ਇੱਥੇ ਇੱਥੇ ਤੁਰਿਆ ਫਿਰਦਾ ਦਲੇਰ ਸਿੰਘ ਹੈ।
ਆ ਵਿਆ ਚੱਲ ਪਈ ਨਾ, ਇਹਦੇ ਵਿੱਚ ਆਪਾਂ ਨੂੰ ਲੋਕੇਸ਼ਨ ਹੈ ਇਹਦੀ,
ਹਾਂ, ਜੀ ਪੀ ਐਸ ਆ। ਆਪਾਂ ਇੱਥੇ ਖੜੇ ਹੁਣ, ਆਹ ਦੇਖੋ ਆਪਾਂ, ਆਹ ਦੇਖੋ ਜੀ।
ਕੋਲੇ ਖੜੀ ਆਪਣੇ ਹਰੀ ਪਿੰਦੀ ਜੀ ਨਾ, ਮੈਂ ਉੱਤੇ ਬੈਠਾ।
ਹਾਂ, ਮੈਂ ਜਿੱਥੇ ਤੁਸੀਂ ਬੈਠੇ ਹੋਏ ਹੋ ਉੱਥੇ ਆਪਾਂ ਖੜੇ ਹੋਏ ਹਨਾ।
ਤੇ ਜੇ ਤੋਂ ਮਾੜਾ ਇੱਧਰ ਦੇਖੋ ਜੀ, ਜੇ ਆਪਾਂ ਇਸ ਤੋਂ ਪਾਸੇ ਹੋ ਜਾਂਗੇ, ਉਹ ਸੜਕ ਆ ਗਈ ਆਪਣੀ ਸੱਕਾ ਵਾਲੀ ਵਾਲੀ,
ਠੀਕ ਹੈ। ਹਾਂ, ਸੱਕਾਂ ਵਾਲੀ ਵਾਲੀ ਸੜਕ ਆ ਗਈ।
ਜਿੰਨਾ ਤੋਂ ਪਾਸੇ ਹੋ ਜਾਂਗੇ ਉਹ
ਉਹਨਾਂ ਆਪ ਆਪਾਂ ਪਾਸੇ ਹੋਈ ਜਾਂਦੇ, ਸਕੂਟਰੀ ਉੱਥੇ ਖੜੀ ਆ।
ਹਾਂ ਉੱਥੇ ਵੇਖੋ ਕਿ ਹੁਣ ਤਾਂ ਆਪਾਂ ਬਾਹਲੇ ਲਾਗੇ ਖੜੇ, ਤਾਂ ਕਰਕੇ ਸ਼ੋਅ ਕੋਲੇ ਕਰੀ ਜਾਂਦੀ ਹੈ।
ਠੀਕ ਹੈ। ਹੂੰ
ਇਹਨੂੰ ਲੌਕ ਵੀ ਮੋਬਾਈਲ ਤੇ ਲੱਗ ਜਾਂਦਾ, ਸਾਰਾ ਕੁਝ ਇੱਥੋਂ ਹੁੰਦਾ।
ਹਾਂ, ਇੱਕ ਤਾਂ ਨਾ ਦਿਸਦਾ ਨਹੀਂ, ਛਾਵੇਂ ਕਰੋ ਹਮਾਰੇ, ਥੱਲੇ ਜੇ ਕਰੋ, ਥੱਲੇ ਜੀ, ਇੱਥੇ। ਹਾਂ,
ਇੱਥੋਂ ਲੌਕ ਲੱਗ ਜਾਂਦਾ, ਇੱਥੋਂ ਆਪਾਂ ਨੂੰ ਦੱਸੂਗੇ ਇੰਨੇ ਕਿਲੋਮੀਟਰ ਚੱਲੂਗੀ।
ਅੱਛਾ,
ਇਹਦੇ ਤਿੰਨ ਸਪੀਡਾਂ ਤੇ ਵੀ ਈਕੋ ਤੇ ਚੱਲੂਗੀ ਪੰਤਾਲੀ ਸਪੀਡ ਤੇ ਨਾਰਮਲ ਤੇ ਸੱਤਰ ਦੀ ਸਪੀਡ, ਤੇ ਸਪੋਰਟ ਦੀ ਜਿਹੜੀ ਇਹਦੀ ਹੈਗੀ ਆ ਨੱਬੇ ਦੀ ਸਪੀਡ।
ਠੀਕ ਆ। ਹਾਂ, ਨੱਬੇ ਦੀ ਸਪੀਡ। ਤੇ ਇੱਕ ਵਾਰ ਤੁਸੀਂ ਐਂ ਕਰੋ, ਇਹਦੀ ਡਿੱਗੀ ਡੁੱਗੀ ਵਿਖਾਓ ਹਾਂ ਕਿੰਨੀ ਕੁ ਖੁੱਲੀ ਆ ਯਾਰ। ਮੈਂ ਸੁਣਿਆ ਡਿੱਗੀ ਕਹਿੰਦੇ ਚੌਂਤੀ ਪੈਂਤੀ ਲੀਟਰ ਦੀ, ਜਿਹੜਾ ਕੋਈ ਮਰਜ਼ੀ ਪਾ ਲਓ ਵਿੱਚ ਚੀਜ਼।
ਇਹਦੇ ਚਾਬੀ ਨਹੀਂ ਲੱਗਦੀ ਇਹਨੂੰ,
ਹੈਂ, ਚਾਬੀ ਤਾਂ ਹੁੰਦੀ ਨਹੀਂ ਮੈਨੂੰ ਪਤਾ। ਆਓ ਡਿੱਗੀ ਖੁੱਲ ਗਈ, ਉੱਥੇ ਡਿੱਗੀ ਖੁੱਲ, ਬਹੁਤ ਵੱਡੀ ਆ।
ਡਿੱਗੀ ਬਹੁਤ ਵੱਡੀ ਹੈ,
ਲੈ ਵੀ ਜਿਹੜੇ ਸੱਜਣ ਮਿੱਤਰ, ਹੈਂ, ਜਿਹੜੇ ਸੱਜਣ ਮਿੱਤਰ ਡੇਲੀ ਮੋਟਰਸਾਈਕਲ ਵਗੈਰਾ ਯੂਜ਼ ਕਰਦੇ, ਉਹਨਾਂ ਵਾਸਤੇ ਇਹ ਬਹੁਤ ਫਾਇਦੇਮੰਦ ਆ।
ਚੌਂਤੀ ਲੀਟਰ ਦੀ ਡਿੱਗੀ ਇਹਦੀ।
ਤੇ ਇਹਦਾ ਚਾਰਜਰ ਵਗੈਰਾ ਘਰੇ ਆ ਜੀ? ਆਹ ਚਾਰਜਰ ਇੱਥੇ ਲੱਗਦਾ।
ਘਰੇ ਚਾਰਜ ਇੱਥੇ ਲੱਗਦਾ ਚਾਰਜ ਇਹਦਾ, ਚਾਰਜ ਦੀ ਤਿੰਨ ਸਾਲ ਦੀ ਗਰੰਟੀ
ਲੈ ਵੀ ਇੱਥੇ ਚਾਰਜਰ ਲੱਗਦਾ ਨੀਚੇ ਪਿੱਛੇ। ਤਿੰਨ ਸਾਲ ਦੀ। ਕਿੰਨੇ ਚਿਰ ਚ ਚਾਰਜ ਹੋ ਜਾਂਦੀ ਬਾਈ ਇਹ?
ਹੈ। ਜੇ ਜਮਾ ਜ਼ੀਰੋ ਹੋਵੇ ਤੇ ਪੰਜਾਂ ਚਾਰਾਂ ਪੰਜਾਂ ਘੰਟਿਆਂ ਦੇ ਵਿੱਚ।
ਜਮਾਂ ਜ਼ੀਰੋ ਚਾਰਾਂ ਪੰਜਾਂ ਘੰਟੇ ਵਿੱਚ
ਹਾਂ, ਤਿੰਨ ਯੂਨਿਟਾਂ ਲੈ ਉਹ ਦੋ ਯੂਨਿਟਾਂ ਲੈਣੀਆਂ ਨੇ।
ਡੇਲੀ ਇਹਨੇ ਦੋ ਯੂਨਿਟਾਂ, ਯਾਨੀ ਕਿ ਵੀਹ ਰੁਪਏ ਦੀ ਬਿਜਲੀ ਮੰਨ ਕੇ ਚੱਲੀਏ,
ਹਾਂ ਵੀ ਸਾਡੇ ਮੰਨ ਲਓ ਵੀ ਇਹ ਪੰਜਾਹ ਪਰਸੈਂਟ ਰੋਜ਼ ਹੁੰਦੀ ਆ ਬੈਟਰੀ, ਤੇ ਅਸੀਂ ਲਾ ਦਈਦੀ ਆ।
ਇੱਕ ਯੂਨਿਟ ਯਾਨੀ ਕਿ ਡੇਲੀ ਦਾ ਖਾਂਦੀ ਹੈ।
ਹਾਂ, ਬਾਕੀ ਸਾਡੇ ਸੋਲਰ ਲੱਗਾ, ਸਾਡੇ ਸੋਲਰ ਲੱਗਾ, ਸਾਨੂੰ ਇਹਦਾ ਕੋਈ ਖਰਚਾ ਹੀ ਨਹੀਂ ਪੈਂਦਾ ਬਿਜਲੀ ਦਾ।
ਬਾਕੀ ਸੋਲਰ ਲੱਗਿਆ। ਅੱਛਾ, ਤੁਹਾਡੇ ਘਰੇ ਸੋਲਰ ਵੀ ਲੱਗਿਆ ਬਾਈ?
ਹਾਂ
ਯਾਰ ਉਹਦੀ ਵੀ ਬਣਾਵਾਂਗੇ ਵੀਡੀਓ। ਹਜੇ ਸਬਸਿਡੀ 'ਚ ਲੱਗਿਆ ਕਿ ਆਪਦਾ ਹੀ ਲਵਾਇਆ ਤੁਸੀਂ?
ਨਹੀਂ, ਆਪ ਦਾ ਲਵਾਇਆ ਇੱਕ ਲੱਖ ਪੈਂਤੀ ਹਜ਼ਾਰ ਦਾ।
ਆਪਦਾ ਹੀ। ਤੇ ਇੱਥੇ ਦੋਸਤੋ ਐਨਕਾਂ ਉਣਕਾਂ ਰੱਖ ਸਕਦੇ ਜੀ ਯਾਰ, ਚੀਜ਼ ਹੈ ਯਾਰ ਇੱਕ।
ਗਾਣੇ ਵੀ ਚੱਲਦੇ ਇਹ 'ਚ,
ਗਾਣੇ ਸੱਚ ਗਾਣੇ ਚਲਾਓ ਯਾਰ, ਗਾਣੇ ਚਲਾ, ਮੈਂ ਨੱਚਣਾ ਬਾਈ ਯਾਰ, ਗਾਣਾ ਚਲਾ ਦੇ। ਕਾਪੀਰਾਈਟ ਆ ਹੀ ਜਾਵੇ, ਆਪਾਂ ਸੁੱਟ ਦੇਣੀ ਵੀਡੀਓ। ਤੇ ਗਾਣਾ ਚਲਾ ਅੱਜ। ਲੈ ਵੀ ਚੋਬਰੋ, ਗਾਣਾ ਸਪੀਕਰ ਲੱਗਿਆ ਤੁਹਾਨੂੰ ਦਿਖਾਉਣੇ ਅੱਜ। ਗਾਣਾ ਹੈ ਕਿੱਥੇ, ਸਪੀਕਰ ਕਿੱਥੇ ਦਾ?
ਬਲੂਟੁੱਥ ਨਾਲ ਅਟੈਚ।
ਸਭ ਤੋਂ ਪਲੱਸ ਪੁਆਇੰਟ ਗਾਣੇ ਚੱਲਦੇ ਆ ਜੀ। ਜਦੋਂ ਕਿਤੇ ਤੁਸੀਂ ਪੈਗ ਸ਼ੈਗ ਲਾ ਕੇ ਇੱਕ ਦੂਜੇ ਦੇ ਕਿਤੇ ਬੈਠੋ, ਤੁਸੀਂ ਰੋਡ ਤੇ ਬਹਿ ਕੇ ਪੈਗ ਲਾਓ, ਮੋਟਰ ਤੇ ਬਹਿ ਕੇ ਲਾਓ, ਗਾਣਾ ਸੁਣਨ ਨੂੰ ਜੀ ਕਰੇ ਤਾਂ ਉਦੋਂ ਤੁਸੀਂ ਇਹ ਸਕੂਟੀ ਤੇ ਗਾਣਾ ਵੀ ਸੁਣ ਸਕਦੇ ਜੇ। ਜਾਂ ਉਹ ਜਿਹੜਾ ਜੇਠ ਜੇਠ ਕੋਲੋਂ ਸੰਗ ਮਾਰਦੀ, ਉਹ ਗਾਣਾ ਹੈਗਾ ਜੀ। ਪਰ ਤੁਹਾਨੂੰ ਕੁੱਲ ਮਿਲਾ ਕੇ ਦੀਆਂ ਦੱਸਦੇ ਨੇ ਫਾਇਦੇ ਵੀ ਮਜ਼ਬੂਤੀ ਪੂਰੀ ਆ, ਇਹ ਨਹੀਂ ਵੀ ਨਿਰੀ ਪੂਰੀ ਪਲਾਸਟਿਕ ਨਹੀਂ, ਵਿੱਚ ਸਟੀਲ ਵੀ ਆ ਤੇ ਲੋਹਾ ਵੀ ਆ। ਆਹ ਚੀਜ਼ਾਂ ਥੋੜ੍ਹੀਆਂ ਹੀ ਅੱਗੋਂ ਪਲਾਸਟਿਕ ਨੇ, ਵਿੱਚ ਕਹਿੰਦੇ ਬਹੁਤ ਤਗੜੇ ਯਾਨੀ ਕਿ ਦਿੱਤੇ ਹੋਇਆ, ਗਾਡਰ ਦਿੱਤੇ ਹੋਏ ਆ, ਸਕੂਟਰ ਕਹਿੰਦੇ ਪੂਰਾ ਤਗੜਾ ਦਿੱਤਾ ਹੈ।
ਆਮ ਸਕੂਟਰੀਆਂ ਬਹੁਤ ਭਾਰੀ, ਮੋਟਰਸਾਈਕਲ ਤੋਂ ਜ਼ਿਆਦਾ weight ਇਹਦਾ।
ਮੋਟਰਸਾਈਕਲ ਨਾਲੋਂ ਵੀ ਜ਼ਿਆਦਾ weight ਆ, ਚੱਕ ਨਹੀਂ ਸਕਦਾ ਬੰਦਾ। ਲੀਥੀਅਮ ਦੀ ਬੈਟਰੀ ਹੈ ਵਿੱਚ, ਉਹ ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ ਕਿਉਂਕਿ ਥੱਲੇ ਆ, ਹਨਾ।
ਹੂੰ
ਚੱਲ ਪਿਆ, ਵਾਹ
Mix, mixing in the house.
College ਚ ਜਿੱਤਿਆ ਮੈਡਲ ਮੈਂ, ਕੰਮ ਮੇਰੇ ਆਇਆ ਨਾ ਆਇਆ ਨਾ, ਵਿਆਹ ਤੋਂ ਪਿੱਛੋਂ ਖੁੱਲ ਕੇ ਆਇਆ, ਕਿੱਦਾਂ ਵੀ ਕਦੇ ਪਾਇਆ ਨਾ ਪਾਇਆ ਨਾ।
ਐ
ਇੱਕ ਮੇਰੇ ਦਿਓਰ ਦਾ ਕੰਗੂਰਾ ਅੜਿਆ, ਇੱਕ ਮੈਨੂੰ ਜੇਠ ਜੀ ਦੀ ਖੰਗ ਮਾਰਦੀ ਹਾਏ ਅੰਦਰੋਂ।
ਤੁਹਾਡੇ ਨੜਿਆ ਲੋ ਵੀ ਚੁੱਪ ਰਹੋ, ਐਨੇ ਫੀਚਰ ਦੱਸੋ ਵੀ ਤੁਹਾਨੂੰ ਕਿਸੇ ਚੀਜ਼ 'ਚ ਮਿਲਣਗੇ? ਸਾਬਿਆ ਦੱਸ ਵੀ, ਸਭ ਕਦੇ ਨੱਚਿਆ ਵੀ ਆ ਕਿਤੇ ਲਾ ਕੇ ਪੈਗ ਸ਼ੈਗ ਰਾਤ ਨੂੰ ਕਿਤੇ, ਇੱਕ ਨਹੀਂ ਮੂਡ ਜਾਂ ਬਣ ਜੇ ਨਹੀਂ।
ਨਹੀਂ ਮਿਲ ਨਹੀਂ,
ਚਲੋ ਵੀ ਆ ਦੇਖੋ ਦੋ ਲਾਈਟਾਂ ਐਲ ਈ ਡੀ ਸਾਹਮਣੇ,
ਇੱਕ ਲਾਈਟ ਦੀ ਚੱਲਦੀ ਰਹਿਣੀ ਹੈ ਕੰਪਨੀ ਵੱਲੋਂ।
ਇੱਕ ਇਹਦੀ ਲਾਈਟ ਚੱਲਦੀ ਰਹਿਣੀ ਆ। ਕੀਮਤ ਹੈਗੀ ਇੱਕ ਲੱਖ ਚੌਦਾਂ ਹਜ਼ਾਰ। ਜੇਕਰ ਤੁਸੀਂ ਦੋ ਹਜ਼ਾਰ ਦਾ ਵੀ ਤੇਲ ਮੋਟਰਸਾਈਕਲ ਤੇ ਤੁਹਾਡਾ ਖਪਤ ਹੁੰਦਾ ਤਾਂ ਤੁਸੀਂ ਇਹਦੇ ਤੇ ਪੈਸੇ ਲਾ ਸਕਦੇ ਜੀ। ਮੇਰੇ ਖਿਆਲ 'ਚ ਤੁਸੀਂ ਨਗਦ ਨਹੀਂ ਲੈਣੀ, ਤੁਸੀਂ ਲੈਣੀ ਕਿਸ਼ਤਾਂ ਤੇ। ਵੱਧ ਤੋਂ ਵੱਧ ਪੰਜ ਛੇ ਹਜ਼ਾਰ ਰੁਪਇਆ ਵਾਜ ਵੱਧ ਪੈ ਜਾਊਗਾ, ਦਸ ਪੈ ਜਾਊਗਾ, ਪਰ ਜਿਹੜਾ ਤੁਸੀਂ ਤੇਲ ਪਵਾਉਣਾ, ਸਮਝੋ ਵੀ ਤੁਸੀਂ ਤੇਲ ਹੀ ਇਹਦੇ 'ਚ ਪਵਾਇਆ ਤੇ ਦੋ ਸਾਲਾਂ 'ਚ ਇਹ ਫ੍ਰੀ ਹੋ ਜਾਊਗੀ ਇਹ।
ਜੇ ਆਪਾਂ ਆਪਾਂ ਲੋਕਲ ਚਲਾਉਣੀ ਨਾ,
ਜੇਕਰ ਇਹ ਚਾਰ ਸਾਲ ਚੱਲਦੀ ਆ, ਪੰਜ ਸਾਲ ਚੱਲਦੀ ਆ, ਤਾਂ ਤਿੰਨ ਸਾਲ ਸਮਝੋ ਵੀ ਤੁਸੀਂ ਫ੍ਰੀ ਚਲਾ ਲਿਆ ਸਾਧਨ, ਹਨਾ।
ਹਾਂ, ਅੱਠ ਸਾਲ ਬਹੁਤ ਹੁੰਦੇ ਬਾਈ ਜੀ।
ਤੇ ਅੱਠ ਸਾਲ ਦੀ ਗਰੰਟੀ ਆ ਤੇ ਬਹੁਤ ਹੁੰਦੇ ਅੱਠ ਸਾਲ ਬਹੁਤ ਲੀਥੀਅਮ ਦੀ।
ਹਾਂ, ਲੀਥੀਅਮ ਦੀ ਬੈਟਰੀ
ਹੁਣ ਅਸੀਂ ਚਲਾ ਕੇ ਵਿਖਾਵਾਂਗੇ ਤੇ ਵਹਿੰਦੇ ਤੁਹਾਨੂੰ ਨੱਬੇ ਤੇ ਚੜਾ ਕੇ ਵਿਖਾਵਾਂਗੇ। ਲੈ ਵੀ ਸਾਬਿਆ, ਆਪਾਂ ਮਾੜਾ ਜਿਹਾ ਗੇੜਾ ਕੱਢ ਕੇ ਆਉਣਾ ਤੇ ਵੇਹਣੇ ਆ ਵੀ ਕਿੰਨੇ ਸਕਿੰਟਾਂ 'ਚ ਨੱਬੇ ਚੜ੍ਹਦੀ, ਕਿੰਨੇ ਮਿੰਟਾਂ 'ਚ ਨੱਬੇ ਤੇ ਚੜ੍ਹਦੀ। ਠੀਕ ਹੈ ਜੀ। ਤੇ ਦੋਸਤੋ ਹੈਰਾਨ ਕਰਨ ਵਾਲੀ ਗੱਲ ਆ ਵੀ ਇਹ ਬੈਕ ਵੀ ਹੁੰਦੀ ਹੈ, ਬੈਕ ਵੀ ਹੁੰਦੀ ਬਾਈ ਇਹ।
ਆ ਰਿਵਰਸ ਵਾਲਾ ਅਲੱਗ ਹੈ ਨਾ ਇਹ।
ਹਾਂ, ਆਪੇ ਆਪੇ ਆਪੇ, ਵਾਹ। ਉਹ ਵੀ ਦੋਸਤੋ ਹੁਣ ਤੁਹਾਨੂੰ ਨੱਬੇ ਤੇ ਚੜਾ ਕੇ ਵਿਖਾਵਾਂਗੇ ਸਿੱਧਾ। ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਮਾਮਾ ਪੰਦਰਾਂ ਸਕਿੰਟਾਂ 'ਚ ਅੱਸੀਆਂ ਤੇ ਚੜ੍ਹ ਗਈ ਦੋਸਤੋ। ਪੰਦਰਾਂ ਸਕਿੰਟਾਂ ਦੇ ਵਿੱਚ ਅੱਸੀਆਂ ਦੇ, ਪੰਦਰਾਂ ਸਕਿੰਟਾਂ ਦੇ ਵਿੱਚ ਅੱਸੀਆਂ ਤੇ ਚੜ੍ਹ ਗਈ ਹੈ। ਤੁਹਾਡਾ ਬੜਾ ਨੱਬੇ ਤੇ ਚੜ੍ਹ ਗਈ ਹੈ। ਤਾਂ ਦੋਸਤੋ ਪੰਦਰਾਂ ਸਕਿੰਟਾਂ ਦੇ ਵਿੱਚ ਦੋ ਬੰਦੇ ਬੈਠੇ ਹੋਣ ਤਾਂ ਸਤਾਸੀ ਤੇ ਸਪੀਡ ਹੈਗੀ ਆ ਦੋਸਤੋ, ਸਤਾਸੀ ਤੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you so much.